ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਆ ਰਹੀ ਹੈ, ਜਿੱਥੇ ਇੱਕ ਗੱਡੀ ਤੇ ਟਰੱਕ ਦੀ ਭਿਆਨਕ ਟੱਕਰ ਹੋਈ ਹੈ। ਇਸ ਹਾਦਸੇ ਦੇ ਵਿੱਚ ਹੁਣ ਤੱਕ ਕਿਹਾ ਜਾ ਰਿਹਾ ਹੈ ਕਿ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਦੋ ਲੋਕਾਂ ਦੀ ਹਾਲਤ ਇਸ ਵੇਲੇ ਅ, ਗੰਭੀਰ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਤਾਂ ਭਿਆਨਕ ਹਾਦਸੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਅ, ਵੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਗੱਡੀ ਦੇ ਪਰਖੱਚੇ ਉੱਡੇ ਹੋਏ ਨੇ। ਜੋ ਟਰੱਕ ਹੈ ਉਹ ਵੀ ਸੜਕ ਤੇ ਪਲਟਿਆ ਹੋਇਆ ਹੈ ਅਤੇ ਜੋ ਗੱਡੀ ਸਵਾਰ ਨੇ ਉਹਨਾਂ ਨੂੰ ਕਾਫੀ ਸੱਟਾਂ ਲੱਗੀਆਂ ਨੇ। ਤਿੰਨ ਲੋਕਾਂ ਦੀ ਹੁਣ ਤੱਕ ਮੌਤ ਦੀ ਪੁਸ਼ਟੀ ਕੀਤੀ ਜਾ ਰਹੀ ਹੈ, ਜਦਕਿ ਜੋ ਦੋ ਲੋਕ ਨੇ, ਜਿਨ੍ਹਾਂ ਦੇ ਵਿੱਚ ਇੱਕ ਬੱਚਾ ਤੇ ਬਜ਼ੁਰਗ ਸ਼ਾਮਲ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਤਾਂ ਪਠਾਨਕੋਟ ਬਾਈਪਾਸ ਦੇ ਕੋਲ ਇਹ ਪੂਰਾ ਹਾਦਸਾ ਵਾਪਰਦਾ ਹੈ, ਜਿੱਥੇ ਇੱਕ ਟਰੱਕ ਤੇ ਗੱਡੀ ਆਪਸ ਦੇ ਵਿੱਚ ਟਕਰਾ ਜਾਂਦੀ ਹੈ। ਘਟਨਾ ਦੀ ਜਾਣਕਾਰੀ ਮਿਲਦਿਆਂ ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚਦੀਆਂ ਨੇ, ਪਰ ਇਹਨਾਂ ਭਿਆਨਕ ਤਸਵੀਰਾਂ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਗੱਡੀ ਤੇ ਟਰੱਕ ਦੀ ਟੱਕਰ ਕਿੰਨੀ ਜ਼ਬਰਦਸਤ ਹੋਏਗੀ। ਗੱਡੀ ਬਿਲਕੁਲ ਚਕਨਾਚੂਰ ਹੋ ਚੁੱਕੀ ਹੈ। ਕ੍ਰੇਨ ਦੀ ਮਦਦ ਦੇ ਨਾਲ ਇਸ ਗੱਡੀ ਨੂੰ ਸਾਈਡ ਕੀਤਾ ਜਾ ਰਿਹਾ ਹੈ। ਤਾਂ ਜਾਣਕਾਰੀ ਦੇ ਮੁਤਾਬਕ ਇਸ ਗੱਡੀ ਦੇ ਵਿੱਚ ਛੇ ਲੋਕ ਸਵਾਰ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ ਪੁਲਿਸ ਦੇ ਮੁਤਾਬਕ ਤਿੰਨ ਲੋਕਾਂ ਦੀ ਮੌਤ ਦੀ ਖਬਰ ਦੱਸੀ ਜਾ ਰਹੀ ਹੈ, ਜਦਕਿ ਦੋ ਲੋਕਾਂ ਨੂੰ ਹਸਪਤਾਲ ਦੇ ਵਿੱਚ ਅ, ਭਰਤੀ ਕਰਾਇਆ ਗਿਆ ਹੈ। ਦੱਸਿਆ ਜਾ ਰਿਹਾ ਕਿ ਡਿਵਾਈਡਰ ਦੇ ਦੂਜੇ ਪਾਸਿਓਂ ਟਰੱਕ ਦੇ ਆਉਣ ਦੇ ਨਾਲ ਗੱਡੀ ਨਾਲ ਹਾਦਸਾ ਵਾਪਰਿਆ। ਹਾਦਸੇ ਤੋਂ ਬਾਅਦ ਹਾਈਵੇ ਤੇ ਜਾਮ ਲੱਗ ਗਿਆ, ਜਦਕਿ ਪੁਲਿਸ ਦੇ ਵੱਲੋਂ ਰਾਹਤ ਕਾਰਜ ਸ਼ੁਰੂ ਕਰ ਦਿੱਤਾ ਗਿਆ। ਤਾਂ ਕੀ ਕੁਝ ਪੁਲਿਸ ਦਾ ਕਹਿਣਾ ਹੈ, ਆਓ ਸੁਣਦੇ ਹਾਂ।
ਦੋਨੇ ਗੱਡੀਆਂ ਖਤਮ ਹੋ ਗਈਆਂ, ਟਰੱਕ ਤੇ ਕਾਰ। ਟਰੱਕ ਕਾਰ 'ਚ ਵੱਜਣ ਨਾਲ ਕਾਰ ਦੂਜੀ ਸਾਈਡ ਚਲ ਗਈ ਆ, ਖੰਭੇ ਕੂਲਰ 'ਚ ਵੱਜ ਕੇ ਪੰਜ ਛੇ ਜਵਾਰ ਸਵਾਰੀਆਂ ਸੀ ਤੇ ਇੱਕ ਬੱਚਾ ਛੋਟਾ ਸੀਗਾ ਉਹ ਤੇ ਇੱਕ ਲੇਡੀ ਸੀਗੀ। ਉਹ ਮੌਕੇ ਤੇ ਅਸੀਂ ਉੱਥੇ ਲਾਗੇ ਖੜੇ ਸੀਗੇ, ਉਹ ਮੌਕੇ ਦੇ ਸਾਹਮਣੇ ਐਕਸੀਡੈਂਟ ਜਦੋਂ ਦੇਖਿਆ ਮੌਕੇ ਤੇ ਇਹਨਾਂ ਨੂੰ ਲੇਡੀਜ਼ ਨੂੰ ਬੱਚਾ ਸੀਗਾ, ਬੱਚੇ ਦੀ ਬਾਂਹ ਦਾ ਫ੍ਰੈਕਚਰ ਆ, ਲੇਡੀ ਦੇ ਸੱਟਾਂ ਆ ਬਜ਼ੁਰਗ, ਉਹ ਅਸੀਂ ਹੋਰ ਫਿਰ ਪਹੁੰਚਾਤੇ ਆ। ਜਿਹੜੇ ਤਿੰਨ ਆ ਉਹ ਮੇਰਾ ਖਿਆਲ ਥੋੜ੍ਹੇ ਜਿਹਾ ਜ਼ਿਆਦਾ ਡੈਡ ਆ, ਉਹ ਐਂਬੂਲੈਂਸਾਂ 'ਚ ਕਾਰ ਤੋਂ ਕੱਢ ਕੇ ਉਹ ਭੇਜ ਦਿੱਤੇ ਆ ਹਸਪਤਾਲ।
ਸਰ, ਕਿੰਨੇ ਲੋਕਾਂ ਦੀ ਮੌਤ ਹੋਈ ਆ?
ਅੰਦਾਜ਼ਾ ਤਿੰਨਾਂ ਦੀ ਲੱਗਦੀ ਆ ਤੇ ਦੋ ਬੱਚੇ ਬਚ ਗਏ ਆ, ਬੱਚਾ ਤੇ ਲੇਡੀ ਜਿਹੜੀ ਬਜ਼ੁਰਗ ਆ ਉਹ ਬਚ ਗਏ ਆ। ਉਹ ਮੌਕੇ ਤੇ ਅਸੀਂ ਚਲੋ ਕੱਢ ਕੇ ਪਿੱਛੋਂ, ਬੱਚੇ ਦੀ ਬਾਂਹ ਫ੍ਰੈਕਚਰ ਆ, ਨਿੱਕਾ ਬੱਚਾ ਕੋਈ ਚਾਰ ਪੰਜ ਸਾਲ ਦਾ।
ਸਰ, ਲੋਕਾਂ ਨੂੰ ਕੱਢਣ ਦੇ ਵਿੱਚ ਕਿੰਨਾ ਟਾਈਮ ਲੱਗਾ ਇੱਥੇ?
ਇੱਥੇ ਦਸ ਪੰਦਰਾਂ ਮਿੰਟ ਅੱਧਾ ਘੰਟਾ ਲੱਗ ਹੀ ਗਿਆ ਸਾਨੂੰ। ਹੁਣ ਉਹ ਕਟਰ ਨਾਲ ਕੱਟੀ ਆ ਗੱਡੀ, ਕੱਟ ਕੇ ਵਿੱਚੋਂ ਕੱਢੀਆਂ, ਜ਼ਿਆਦਾ ਸੀਗਾ ਜੀ।
ਤੇ ਟਰੱਕ ਚਾਲਕ ਫੜ ਲਿਆ ਮੌਕੇ ਤੋਂ?
ਟਰੱਕ ਚਾਲਕ ਦਾ ਵੀ ਸਾਰੇ ਸਾਨੂੰ ਪਤਾ ਹੀ ਨਹੀਂ ਸਾਰਾ ਹਲੇ ਤਾਂ ਟਰੱਕ ਚਾਲਕ ਦੇਖਦੇ ਆ ਹੁਣ।